ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਜਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਬਾਕੀ ਅੱਜ ਹੈਗਾ ਜੀ ਵਿਸਾਖੀ ਦਾ ਦਿਹਾੜਾ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਬਾਕੀ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਰੋਮ ਦੇ ਵਿੱਚ ਵਿਸਾਖੀ ਦਾ ਨਗਰ ਕੀਰਤਨ ਬੜੇ ਧੂਮ-ਧਾਮ ਨਾਲ ਮਨਾਇਆ ਜਾਣਾ ਹੈ। ਆਪਾਂ ਨੇ ਕੱਲ੍ਹ ਦੇ ਵਲੌਗ ਦੇ ਵਿੱਚ ਵੀ ਗੱਲ ਕੀਤੀ ਸੀ ਤੇ ਅੱਜ ਸਵੇਰੇ ਸਵੇਰੇ ਆਪਣੀ ਸ਼ਾਪ ਤੇ ਚੱਲਦੀ ਹੈ ਸੇਵਾ ਤੇ ਸਾਰੇ ਆਪਣੇ ਮਿੱਤਰ ਦੋਸਤ ਰਲ ਮਿਲ ਕੇ ਨਗਰ ਕੀਰਤਨ ਦੇ ਵਿੱਚ ਪੀਜ਼ਾ ਦੀ ਸੇਵਾ ਆਪਾਂ ਹਰ ਸਾਲ ਕਰਦੇ ਹੁੰਦੇ, ਇਸ ਸਾਲ ਵੀ ਆਪਾਂ ਕਰ ਰਹੇ ਹਾਂ ਤੇ ਅੰਦਰ ਮੁੰਡੇ ਸਾਰੇ ਸੇਵਾ ਕਰ ਰਹੇ ਆ ਤੇ ਆਪਾਂ ਤੁਹਾਨੂੰ ਉਹਨਾਂ ਨੂੰ ਵੀ ਮਿਲਾਉਂਦੇ ਹਾਂ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ। ਕਿੱਦਾਂ ਦਵਿੰਦਰ ਸਿੰਘ, ਠੀਕ ਠਾਕ ਹੋ? ਲਓ ਜੀ ਮਿੱਤਰੋ, ਸੇਵਾ ਚੱਲਦੀ ਹੈ ਇੱਧਰ। ਸਤਨਾਮ ਸੱਚੇ ਪਾਤਸ਼ਾਹ। ਆਹ ਦੇਖੋ ਮਿੱਤਰੋ, ਮੱਕਸੀ ਪੀਜ਼ੇ ਬਣਦੇ ਨੇ। ਤੇ ਕਿੰਨੇ ਪੀਜ਼ੇ ਬਣਾਉਂਦੇ ਵਿੱਕੀ ਸਾਹਿਬ?
ਇਹ ਪੀਜ਼ੇ ਬਾਹਰ ਵੇਖੋ ਕਿੰਨੇ ਹੋ ਗਏ ਆ। ਇੱਥੇ ਆ 7-8 ਪੀਜ਼ੇ ਇੱਥੇ ਆ, ਬਾਕੀ 20-25 ਬਾਹਰ ਹੋਣੇ।
ਠੀਕ ਹੋ ਗਿਆ। ਦਵਿੰਦਰ ਚੱਕ ਕੇ ਮੈਨੂੰ ਬਾਹਰ ਰੱਖੀ ਪੀਜ਼ੇ ਨੂੰ ਨਾ।
ਬਾਕੀ ਆਉਂਦੇ ਆ।
ਆਪਾਂ ਪੀਜ਼ੇ ਨੂੰ ਮਿੱਤਰੋ ਇੱਥੇ ਬਣਾ ਬਣਾ ਕੇ ਨਾ ਸਾਰੇ ਇੱਥੇ ਬਾਹਰ ਚਲੀ ਜਾਣੇ। ਦੇਖੋ ਇੱਧਰ ਲਾਈਨ 'ਚ ਆਪਾਂ ਲਾਈ ਜਾਣੇ ਪੀਜ਼ੇ ਇੱਥੇ, ਕਿਉਂਕਿ ਫਿਰ ਬਾਹਰ ਇੱਥੇ ਥੋੜਾ ਮੌਸਮ ਵਧੀਆ, ਥੋੜੇ ਠੰਡੇ ਹੋਏ ਨੇ ਪੀਜ਼ੇ, ਨਹੀਂ ਤਾਂ ਗਰਮ ਜਿਹੇ ਨਾ ਭਾਫ ਜਿਹੀ ਹੁੰਦੀ ਪੀਜ਼ਿਆਂ ਦੀ, ਉਹਦੇ ਜਿਹੜੇ ਹੇਠਲੇ ਪੀਜ਼ੇ ਉਹ ਦਬ ਜਾਂਦੇ ਕਾਫੀ ਜ਼ਿਆਦਾ। ਆਪਾਂ ਇਹ ਸਾਰੇ ਸਾਰੇ ਚੱਲਣੇ ਆਪਾਂ ਇੱਥੋਂ, ਠੀਕ ਨੇ? ਡੱਬੇ ਹੈਗੇ ਪਾਸ ਤੋਂ ਇੱਧਰ ਪਏ ਆ ਬਾਹਰ। ਲਓ ਵੀ ਆਹ ਦੇਖੋ ਮਿੱਤਰੋ, ਆ ਗਈ ਆਪਣੀ ਪਾਸਤੋ ਪੇੜੇ। ਦੇਖੋ ਆਟਾ ਕਿੰਨਾ ਵਧੀਆ ਹੋਇਆ ਵਾ, ਐਨ ਆਟਾ ਫੁੱਲ ਤਿਆਰ ਹੋਇਆ ਵਾ। ਇਹ ਆਪਾਂ ਕੱਲ੍ਹ ਰਾਤ ਬਾਹਰ ਰੱਖਤਾ ਸੀਗਾ।
ਹਾਂਜੀ।
ਆਇਆ ਬਣਾ ਦੀ ਮਾੜਾ।
ਹਾਂਜੀ।
ਇੱਥੇ ਕਰਕੇ ਤੇ ਨਹੀਂ ਕਰ। ਲੈ ਵੀ ਗੁਰਸ਼ਾਨ ਸਿੰਘ ਮਿੱਤਰੋ ਪਹੁੰਚ ਗਏ ਨੇ ਆਪਣੇ। ਕਿੱਦਾਂ ਪੁੱਤਰੀ?
ਵਧੀਆ।
Good morning.
Good morning.
ਅੱਜ ਮੈਂ ਕਰੋ ਸੇਵਾ।
ਤੇ ਹੁਣ ਮਿੱਤਰੋ ਆਪਾਂ ਆਏ ਆ ਆਟੋ ਲਵਾਜਰ ਉੱਤੇ। ਇੱਕ ਵਾਰੀ ਆਹ ਵਾਲਾ ਫਰਗੋਨਾ ਕਾਮੀਓ ਟਰੱਕ ਇਹ ਆਪਣੇ ਗਿੱਲ ਸਾਹਿਬ ਦਾ ਹੈ। ਇਹਨੂੰ ਕਹਿੰਦੇ ਧੋਣਾ ਮਾੜਾ ਲਈ ਕੱਪੜਾ ਕੁਪੜਾ ਮਰਾ ਕੇ ਵਧੀਆ ਸਫਾਈ ਕਰਾ ਕੇ, ਵੀ ਇਹਦੇ ਵਿੱਚ ਆਪਣੇ ਕੀਰਤਨੀ ਜਥੇ ਨੇ ਬਹਿਣਾ ਵਿੱਚ ਹਨਾ, ਕੀਰਤਨੀ ਜਥੇ ਨੇ ਬਹਿਣਾ।
ਹਾਂਜੀ, ਹਾਂ, ਕੀਰਤਨੀ ਜਥਾ। ਭਾਈ ਭਾਈ।
ਲਓ bro, deve levare bene bene, questa va a portare in nostra chiesa noi, va bene?
Ah, vabbè.
ਲਓ ਵੀ ਮਿੱਤਰੋ, ਹੋ ਗਏ ਨੇ ਆਪਣੀ ਪੀਜ਼ੇ ਸਾਰੇ ਤਿਆਰ ਤੇ ਤੁਸੀਂ ਮੇਰੇ ਤੋਂ Danilo, Danilo buongiorno.
Buongiorno.
Devi dire a tutti Happy Vaisakhi.
Happy Vaisakhi.
ਸਾਰਿਆਂ ਨੂੰ।
ਸਾਰਿਆਂ ਨੂੰ।
Bravo Danilo, auguri anche te, nostra festa. ਤੇ ਮਿੱਤਰੋ ਹੁਣ ਆਪਾਂ ਲੱਦੀਏ ਆਪਣੇ ਪੀਜ਼ੇ ਫਰਗੋਨੇ ਵਿੱਚ। Andiamo Danilo, dai una mano per caricare queste cartoni.
Sì, certo. Ho fatto video e mandato io.
Perfetto. ਆਹ ਵਾਲੇ ਫਰਗੋਨੇ ਮਿੱਤਰੋ ਆਪਾਂ ਰੱਖ ਕੇ ਲੈ ਕੇ ਜਾਵਾਂਗੇ। ਫਰਗੋਨਾ ਹੈਗਾ ਆਪਦਾ ਆਪਣੇ ਭਾਈ ਉਹਨਾਂ ਦਾ, ਮਨਜੀਤ ਸਿੰਘ ਉਹਨਾਂ ਦਾ, ਤੇ ਉਧਰ ਆਪਾਂ ਲਿਆਏ ਸੀਗੇ ਜਾ ਕੇ ਉਹਨਾਂ ਕੋਲੋਂ। ਤੇ mettiamo bene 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 Danilo qua. Facciamo tante file. Ok. Non facciamo troppo alto, facciamo tipo si schiacciano.
No, no, se no schiacciano. Facciamo questa altezza così, vediamo se riempie e poi andiamo sopra.
Bravo. ਤੇ ਤੁਸੀਂ ਗੁਰਸ਼ਾਨ ਸਿੰਘ ਦੀ ਟੌਰ ਚੈੱਕ ਕਰੋ ਮਿੱਤਰੋ, ਟੌਰ ਕਹਿੰਦੇ ਕਰ ਲਈ ਮੁੰਡੇ ਨੇ, ਹੈਂ।
Che dici?
Sì.
Bello, eh? Bel vestito oggi.
Bello, sì, bello.
Oggi bel vestito, bravo.
ਆਹ।
ਧੁੱਪ ਲੱਗਦੀ ਮਤਲਬ ਮੈਨੂੰ। ਐਨਕ ਲਾ ਨਾਲ।
ਨਹੀਂ ਨਹੀਂ, ਐਨਕਾਂ ਤਾਂ ਹੋ ਗਿਆ, ਬਣਾ ਦੇ ਵੀ।
ਹਾਂ ਹੈ ਹਾਂ, ਵਾਲਾ ਤਾਂ ਲੱਗਿਆ ਫਿਰ ਗੱਡੀ 'ਚ। Okay.
In fondo, è una
ਲੈ ਮਿੱਤਰੋ ਕਰੋ ਚੈੱਕ, ਫਰਗੋਨੇ ਦੇ ਵਿੱਚ ਪੀਜ਼ਾ ਆਪਾਂ ਸਾਰੇ ਲੱਦ ਦਿੱਤੇ ਨੇ ਤੇ 100 ਪੀਜ਼ਾ ਮੈਕਸੀ ਬਣਾਇਆ ਆਪਾਂ ਨੇ। ਤੇ ਹੁਣ ਇਹਨੂੰ ਨਾ ਇੰਨੀ ਜਗ੍ਹਾ ਬਚ ਗਈ ਸਾਈਡ ਤੇ, ਜੇ ਆਪਾਂ ਇੱਦਾਂ ਹੀ ਲੈ ਕੇ ਜਾਵਾਂਗੇ ਇਹਨੂੰ ਫਿਰ ਜਾਂ ਮੋੜ ਘੋੜ ਦੇ ਫਰਗੋਨਾ ਇਦਾਂ ਕਰੂਗਾ, ਫਿਰ ਪੀਜ਼ੇ ਖਰਾਬ ਵੀ ਹੋ ਸਕਦੇ ਆ। ਫਿਰ ਆਪਾਂ ਇਹਨੂੰ ਇਦਾਂ ਕਰ ਦਿੰਦੇ ਆ, ਆਹ ਰੱਖ ਦਿੰਦੇ ਇੱਥੇ, ਇਹਨੂੰ ਕਰ ਦਿੰਦੇ ਆ ਬੰਦ। ਕੁਛ ਮਾੜਾ ਜਿਹਾ ਬਚੌਰ ਹੋਊਗਾ ਇਹਦੇ ਨਾਲ, ਬਹੁਤ ਤਾਂ ਖੈਰ ਨਹੀਂ ਰਹਿਣਾ ਹੈਗਾ ਪਰ ਕੁਛ ਕੁ ਰਹੂਗਾ ਨਾ। ਏਦਾਂ। ਆ ਗਿਆ, ਆ ਗਿਆ। ਚਲੋ ਏਦਾਂ ਵੀ ਦੋਨੇ ਫਿਰ ਇਹਨਾਂ ਦਾ ਬਣਿਆ ਬੈਲੈਂਸ ਆਪਸ ਦੇ ਵਿੱਚ।
ਲਓ ਵੀ, ਤੇ ਹੁਣ ਮਿੱਤਰੋ ਆਪਾਂ ਨੇ ਕਰਨੀ ਹੈ ਤਿਆਰੀ ਆਪਣੀ ਸ਼ਾਮ ਦੇ ਕੰਮ ਦੀ। ਇੰਪਾਸਤੋ ਬਣਾਉਣੀ ਆ, ਆਟਾ ਗੁੰਨ ਕੇ ਸਾਹ ਝਾੜੂ ਪੋਚਾ ਕਰਕੇ ਪੂਰੀ ਤਿਆਰੀ ਕਰਕੇ ਸ਼ਾਮ ਨੂੰ ਨਾ ਉੱਥੇ ਆਪਾਂ ਨੂੰ ਆਉਂਦੇ ਨੂੰ 4-5 ਲਗਭਗ ਵੱਜੇ ਜਾਣੇ ਆ। ਇਸ ਕਰਕੇ ਆਪਾਂ ਨੇ ਹੁਣੇ ਸਾਰੀ ਤਿਆਰੀ ਕਰਕੇ ਜਾਣੀ ਆ। ਟਾਈਮ ਦੇਖੋ 10:15 ਹੋ ਗਏ ਆ ਤੇ ਆਪਣੇ ਕੋਲ ਕੁੱਲ ਮਿਲਾ ਕੇ ਅੱਧਾ ਘੰਟਾ ਹੋਰ, ਅੱਧੇ ਘੰਟੇ ਆਪਾਂ ਸਾਰੀ ਸੈਟਿੰਗ ਕਰਕੇ ਦੁਕਾਨ ਤਿਆਰ ਕਰਕੇ ਸ਼ਾਮ ਵਾਸਤੇ ਤੇ ਫਿਰ ਆਪਾਂ ਨਹਾ ਧੋ ਕੇ ਫਿਰ ਚੱਲਾਂਗੇ ਆਪਾਂ, ਫਿਰ ਤੁਹਾਨੂੰ ਮਿਲਦੇ ਆਪਾਂ। Va bene? Metti seduto, Danilo, metti qua. ਇੱਥੇ ਬੈਠ।
ਬੈਠਣਾ ਵੀ ਸਮਝਦਾ ਇਹ ਜੀ।
Lui lo sa. Va bene?
Sì.
Dimmi quanto ti serve.
Vai.
Va bene?
Vai. Va bene.
Aspetta, aspetta, aspetta. Va bene?
Va bene.
ਦੇਖੋ ਮੈਂ ਤਾਂ ਕੱਲ ਚੱਕਦਾ ਨਹੀਂ ਲੋ।
Grazie Davinder.
Time ਦੇਖੋ ਮੇਰੇ ਤੋਂ ਟਾਈਮ 11:45 ਹੋ ਗਏ ਆ ਤੇ ਬੰਦੇ ਸਾਡੇ ਸਾਰੇ ਤਿਆਰ ਹੋ ਕੇ ਕੱਲੇ ਕੱਲੇ ਆ ਰਹੇ ਇੱਧਰ। ਗੁਰਪ੍ਰੀਤ ਸਿੰਘ ਵੀ ਰੈਡੀ ਹੋ ਗਿਆ ਆਪਣਾ ਤੇ ਹਰਮਨ ਸਿੰਘ ਮਿਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ?
ਇਹ ਤੇਰੇ ਰੰਗ ਅੱਜ ਬਣਿਆ ਮੁੰਡਾ ਬੜਾ ਮਾਝੇ ਵਾਲਾ।
ਸਿਰਾ ਸਹੀ।
ਹਾਂ ਹਾਂ, ਐ ਸਿਰਾ। ਤੇ ਇੱਧਰ ਦੇਖੋ, ਤੇ ਆਪਾਂ ਤਿੰਨੇ ਗੱਡੀ ਲੈ ਕੇ ਜਾਣੇ ਮਿੱਤਰੋ। ਆਹ ਵਾਲਾ ਫਰਗੋਨਾ ਲੈ ਕੇ ਜਾਣਾ ਗਿੱਲ ਸਾਹਿਬ ਦਾ ਤੇ ਆਪਣੀ ਆਹ ਗੱਡੀ, ਤੇ ਇੱਧਰ ਆਹ ਵਾਲੀ ਫਰਗੋਨੇ ਆਪਣੇ ਪੀਜ਼ੇ ਪਏ ਨੇ। ਤੇ ਇੱਧਰ ਗਿੱਲ ਸਾਹਿਬ ਨੂੰ ਮਿਲੋ। ਗਿੱਲ ਸਾਹਿਬ ਬਹਿ ਜਾ, ਬਹਿ ਜਾ ਕਰੇ ਪਏ।
ਖਾਲਸਾ ਵਾਹਿਗੁਰੂ ਫਤਿਹ।
ਖਾਲਸਾ ਫਤਿਹ। ਮਾੜੀ ਉੱਚੀ ਬੁਲਾਓ ਅੱਜ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਗਿਆ।
ਹਾਂਜੀ, ਚਲੋ ਜੀ।
ਚਲਿਏ ਭਾਈ, ਚੱਲੇ ਫਿਰ। ਐਂ ਕਿ ਦੋ ਦੋ ਬੰਦੇ ਹੋਏ, ਦੋ ਇੱਧਰ ਹੋ ਜਾਓ ਤੇ ਦੋ ਉੱਧਰ ਹੋ ਜਾਓ ਤੇ ਇੱਧਰ ਫਿਰ ਅਸੀਂ ਆਏ ਨੇ, ਮੈਂ ਗੁਰਸ਼ਾਨ ਤੇ ਸਿਮਰ ਆਏ ਨੇ।
ਹਾਂਜੀ, ਓਕੇ,
ਠੀਕ ਹੈ,
ਬਸ ਜੀ, ਓਕੇ। ਮੇਰੇ ਨਾਲ ਆ ਜਾਂਦਾ ਹਰਮਨ, ਆ ਜਾਂਦਾ ਮੇਰੇ ਨਾਲ।
ਤੇ ਉਹਨੂੰ ਬਿਠਾਓ, ਦਨੀਲੋ ਨੂੰ ਬਿਠਾ ਲਓ। ਤੁਸੀਂ ਇੱਦਾਂ ਕਰੋ, ਤੁਸੀਂ ਦਨੀਲੋ ਨੂੰ ਬਿਠਾ ਲਓ ਨਾਲ ਤੇ ਤੁਸੀਂ ਹਰਮਨ ਸਿੰਘ ਨੂੰ ਬਿਠਾ ਲਓ ਨਾਲ।
ਠੀਕ ਹੈ ਜੀ,
ਠੀਕ ਹੈ ਨੀ? ਤੇ ਤੁਸੀਂ ਇੱਦਾਂ ਕਰੋ, ਤੇ ਮੰਮਾ ਨੂੰ ਬੁਲਾ ਲਓ ਕਿ ਚੱਲੀਏ ਆਪਾਂ, ਲੇਟ ਹੋ ਰਹੇ ਹਾਂ। ਠੀਕ ਹੈ ਸਾਹਿਬ? ਮੈਂ ਕਿਹਾ ਮੈਂ ਗੱਡੀ ਜਾਵਾਂ ਲੈ ਕੇ ਅੱਗੇ ਅੱਜ, ਤੁਸੀਂ ਮਗਰ ਮਗਰ ਫੋਨ ਲੈ ਕੇ ਆਏ, ਠੀਕ ਹੈ?
ਬਸ ਜੀ, ਠੀਕ।
ਅੱਗੇ ਨਾ ਗੱਡੀ ਭਜਾ ਨਾ ਬਹੁਤਾ ਕਿਉਂਕਿ ਨੂੰ ਕੱਟ ਮਾਰਦੇ ਜਾਓ। ਠੀਕ ਹੈ? ਮੈਂ ਕਿਹਾ ਮੈਂ ਜਾਵਾਂ ਗੱਡੀ ਮਗਰ ਮਗਰ ਆਈ। ਠੀਕ ਹੈ, ਓਕੇ, ਬੈਸਟ ਆਫ ਲੱਕ ਹੈ ਦਨੀਲੋ। ਮੈਂ ਖਾਲਸਾ ਵੇ ਫਤਿਹ। ਦਨੀਲੋ ਤਾਂ ਭੁੱਖ ਲੱਗੀ ਵੀ ਆ, ਕਹਿੰਦਾ ਕੱਦਾ ਕਹਿੰਦਾ ਮੈਨੂੰ ਲੈ ਚਲੋ ਫਟਾਫਟ, ਕਹਿੰਦਾ ਮੈਂ ਤਾਂ ਸਵੇਰੇ ਰੋਟੀ ਵੀ ਨਹੀਂ ਖਾ ਗਿਆ ਘਰੋਂ। ਲਓ ਜੀ, ਬੀਬੀ ਸਿਮਰਨਜੀਤ ਕੌਰ ਨੂੰ ਵੀ ਮਿਲੋ। ਹੋ ਗਏ ਤਿਆਰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚੱਲੀਏ ਜੀ?
ਹਾਂਜੀ ਹਾਂਜੀ।
ਚਲੋ ਫਿਰ ਬੈਠੋ ਗੱਡੀ 'ਚ।
ਤੋਂ ਮਨਾਉਂਦੇ ਆ ਤੇ ਕਿਵੇਂ ਸ਼ੁਰੂ ਕੀਤੀ ਆ।
ਅਰੇ ਮਿੱਤਰੋ, ਪਹੁੰਚ ਗਏ ਆਪਾਂ ਪਿਆਸਾ ਵਿਤੋਈਓ, ਜਿੱਥੇ ਨਗਰ ਕੀਰਤਨ ਸਾਹਿਬ ਸਜਾਏ ਗਏ ਨੇ।
ਮੈਂ ਇੱਕ ਕਵਿਤਾ ਲਾ ਕੇ ਉਦੋਂ ਤੁਹਾਡੇ ਨਾਲ ਸਾਂਝਾ ਕਰਾਂ, ਕਿਉਂਕਿ ਕੁਝ ਸੰਗਤਾਂ ਸੁਣ ਕੇ ਮੇਰੀ ਆਵਾਜ਼ ਇੱਥੇ ਬੈਠ ਆ ਸਕਣ, ਪੰਡਾਲ ਦੇ ਸਾਧ ਸੰਗਤ ਸਾਰੇ ਸੁਣ ਸਕਣ ਕਿ ਸਾਡਾ ਵਿਸਾਖੀ ਦਾ ਸੰਬੰਧ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਹੀ ਨਹੀਂ, ਹੁਣ 1984 ਤੱਕ ਕਿਵੇਂ ਸੰਬੰਧ ਰਿਹਾ।
ਮੈਂ ਕਿਹਾ ਉਤਾਰਦੇ ਵੀ ਸੀ?
ਨਹੀਂ, ਕਰ ਰਹੇ।
ਉਤਾਰਨੇ ਵਾਲੇ ਲਾਵੇ ਗੱਡੀ ਤੇ।
ਮਿਲਣਾ ਸੀ।
ਹਾਂ,
ਸਾਰੀ ਸੰਗਤ ਕੌਮ ਨੂੰ ਕਾਬਲ ਦੇ ਚਿੱਠੀਆਂ ਪਾਈਆਂ।
ਹਾਂਜੀ, ਪਹਿਲਾਂ ਕੀ ਲੰਗਰ ਛਕ ਲਈਏ ਪਹਿਲਾਂ?
ਚਾਹ ਛਕ ਲਈਏ, ਮੈਂ ਕਿਹਾ ਫਿਰ ਕਰਦੇ ਸੇਵਾ।
ਚਲੋ ਠੀਕ ਹੋ ਗਿਆ।
ਹਾਂਜੀ।
ਆਪੋ ਆਪਣੇ ਮਨਾਂ ਤੇ ਹੱਥ ਰੱਖ ਕੇ ਬੈਠ ਕੇ ਵੀ ਕਲਗੀਆਂ ਵਾਲੇ ਨੇ ਚਿੱਠੀ 'ਚ ਲਿਖਿਆ ਸੀ ਕੋਈ ਗੱਲ ਕਰਨੀ ਆ ਤੁਹਾਡੇ ਨਾਲ। ਪਿਆਰਿਓ, ਜਿਵੇਂ ਤੁਸੀਂ ਬੈਠੇ ਹੋ ਨਾ, ਤੇ ਕਲਗੀਆਂ ਵਾਲੇ ਇਹਨਾਂ ਧੁੱਪ ਦੀਆਂ ਕਿਰਨਾਂ ਤਲਵਾਰ ਤੇ ਪਈਆਂ, ਸੰਗਤਾਂ ਦੇ ਅੱਖਾਂ ਦੇ ਵਿੱਚ ਪੈਂਦੀਆਂ, ਕੋਈ ਅੱਖਾਂ ਤੇ ਹੱਥ ਰੱਖਦਾ। ਚਾਰ ਚੁਫੇਰੇ ਤੱਕਦੇ ਇੰਨੇ ਕੁ ਜਨਾਂ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਚਾਰ ਚੁਫੇਰੇ ਤੱਕ ਤੱਕ ਕੇ।
ਉਹ ਮੰਮਾ ਆਪਣੀ ਨੂੰ ਆਵਾਜ਼ ਮਾਰ ਕੇ ਲਿਆਉਣਾ, ਮਾਸੀ ਜੀ ਆਏ ਆ। ਆ ਬੈਠੀ ਆ ਓਏ, ਆ ਓਏ ਬੈਠੀ, ਇੱਧਰ ਆਓ।
ਬਾਈ ਜੀ, ਤੁਸੀਂ ਸਾਰਾ ਲਈ ਖੜੇ ਹੋ ਇੱਥੇ?
ਹਾਂਜੀ।
ਦੋ ਸਹਾਰੇ ਲਈ ਖੜੇ ਆ।
ਤੁਸੀਂ ਸਾਰੇ ਹੈ
ਦੇਖੋ, ਇੱਧਰ ਮੇਰੇ ਨਾਲ ਵੀ, ਉੱਧਰ ਪਾਲੀ ਨਾਲ।
ਐਦਾਂ ਕਦੇ ਕਰਦੇ ਹੋ? ਕਾਲਾ ਬਾਈ, ਕਾਲਾ ਬਾਈ, ਫਤਿਹ ਸਾਰੇ ਫਤਿਹ ਬੁਲਾ, ਸਾਰੇ ਨੇ ਫਤਿਹ ਬੁਲਾ ਦੇ
ਨਹੀਂ ਨਹੀਂ, ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਸਿੱਖ ਜਗਤ ਨੂੰ।
ਸਾਰੇ ਸਿੱਖ ਜਗਤ ਨੂੰ।
ਚਲੋ ਜੀ।
ਵਾਹਿਗੁਰੂ ਫਿਰ ਕਰ ਬੈਸੋ ਹਰ ਜਨ ਪਿਆਰੇ, ਫਿਰ ਕਰ ਬੈਸੋ ਹਰ ਜਨ
ਸਤਨਾਮ ਵਾਹਿਗੁਰੂ।
ਸਾਡੇ ਨਾਲ ਕੁਝ ਨੌਜਵਾਨ ਵੀਰ ਜੁੜੇ ਨੇ। ਪਿਛਲੇ ਕੁਝ ਸਾਲਾਂ ਤੋਂ ਵਾਰ-ਵਾਰ ਗੱਲਬਾਤ ਹੁੰਦੀ ਰਹਿੰਦੀ ਸੀ ਲੰਗਰਾਂ ਵਿੱਚ ਉਹ ਹੋ ਰਹੀ ਬੇਅਦਬੀ ਨੂੰ। ਖਾਲਸਾ ਜੀ, ਆਪਾਂ ਇੱਥੇ ਆਏ ਆ, ਵੇਖਿਆ ਕਿ ਬੜਾ ਸੋਹਣਾ ਪ੍ਰਬੰਧ ਕੀਤਾ ਹੋਇਆ। ਜਿਹੜੀ ਸੰਗਤ ਆ ਉਹ ਪੰਡਾਲ ਦੇ ਵਿੱਚ, ਲੰਗਰ ਹਾਲ ਦੇ ਵਿੱਚ ਬਹਿ ਕੇ ਜਿਹੜੀ ਆ ਲੰਗਰ ਛਕ ਰਹੀ ਆ। ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿੱਦਾਂ ਦਾ ਲੱਗਾ?
ਬਹੁਤ ਸੋਹਣਾ ਲੱਗਿਆ ਜੀ, ਪਰ ਆਪਣੇ ਪੰਜਾਬੀ ਭਰਾਵਾਂ ਦਾ ਜਿਹੜਾ ਤੁਸੀਂ ਸਹਿਯੋਗ ਸਾਰੇ ਬੰਦੇ ਦੇ ਰਹੇ ਆ ਇੱਥੇ, ਬੜਾ ਚੰਗਾ ਲੱਗਦਾ ਜਦੋਂ ਸਾਰੇ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਅੱਗੇ ਆ ਕੇ ਸਾਰਾ ਆਪਣਾ ਕਾਰੋਬਾਰ ਸਾਂਭਦੀ ਆ ਤੇ ਬੜਾ ਚੰਗਾ ਲੱਗਦਾ ਇਹ ਗੱਲ ਨੂੰ।
ਨੌਜਵਾਨਾਂ ਦੀ ਗੱਲ ਕੀਤੀ ਆ, ਜਦੋਂ ਨਿਗਾਹ ਮਾਰੀ ਤੇ ਸਾਰੇ ਜਿਹੜੇ ਸੇਵਾਦਾਰ ਆ ਉਹ ਨਵੇਂ। ਕੀ ਗੱਲ ਆ, ਸ਼ੁਭ ਸੰਕੇਤ?
ਹਾਂਜੀ ਹਾਂ, ਬਹੁਤ ਚੰਗੀ ਗੱਲ ਹੈ। ਸਾਡੇ ਧਰਮ ਵਾਸਤੇ ਲਾ ਲਓ ਤੇ ਸਾਡੇ ਕਲਚਰ ਵਾਸਤੇ ਲਾ ਲਓ, ਪੰਜਾਬੀ ਭਾਈਚਾਰੇ ਵਾਸਤੇ ਲਾ ਲਓ, ਵੀ ਜਿਹੜੇ ਪੰਜਾਬੀ ਮੁੰਡੇ ਹੁਣ ਨਵੇਂ ਇਟਲੀ ਵਿੱਚ ਪਹੁੰਚੇ ਆ, ਪੇਪਰ ਖੁੱਲ੍ਹਿਆ 9 ਮਹੀਨੇ ਵਾਲੇ ਸਾਰੇ ਇੱਥੇ ਆ ਰਹੇ ਆ ਤੇ ਉਹਨਾਂ ਦਾ ਬਹੁਤ ਵਧੀਆ ਯੋਗਦਾਨ ਹੈ ਆਪਣੇ ਗੁਰੂ ਘਰਾਂ ਦੇ ਵਿੱਚ ਵੀ ਤੇ ਲੰਗਰ ਕਮੇਟੀਆਂ ਦੇ ਵਿੱਚ ਵੀ, ਤੇ ਸਾਰੇ ਵੱਧ ਚੜ੍ਹ ਕੇ ਸੇਵਾ ਕਰਦੇ ਨੇ ਤੇ ਬੜਾ ਚੰਗਾ ਲੱਗਦਾ ਹੈ।
ਤੁਸੀਂ ਪਿਛਲੇ ਕਈ ਸਾਲਾਂ ਤੋਂ ਨਗਰ ਕੀਰਤਨ ਦੇ ਵਿੱਚ ਆਉਂਦੇ ਹੋ, ਹਰ ਸਾਲ ਆਉਂਦੇ ਹੋ। ਕਿੱਦਾਂ ਲੱਗਾ ਵੀ ਜਿਹੜੀ ਸੰਗਤ ਆ, ਇਕੱਠ ਆ ਜਿਹੜੇ, ਇਹ ਪਹਿਲਾਂ ਦੀ ਤਰ੍ਹਾਂ ਬਰਕਰਾਰ ਆ ਜਾਂ ਕੁਛ ਵੱਧ ਘੱਟ ਹੋ ਰਿਹਾ ਇਹਨਾਂ ਇਕੱਠਾਂ ਦੇ ਵਿੱਚ? ਕਿਉਂਕਿ ਆਪਾਂ ਰੋਮ ਸੈਂਟਰ ਦੇ ਵਿੱਚ ਖੜੇ ਆ, ਜਿਹੜਾ ਕਿ ਇਟਲੀ ਦਾ ਦਿਲ ਆ।
ਤੁਹਾਨੂੰ ਕੀ ਲੱਗਦਾ, ਸੰਤੁਸ਼ਟ ਆ ਅੱਜ ਦੇ ਇਸ ਇਕੱਠ ਤੋਂ?
ਹਾਂਜੀ, ਆਪਾਂ ਇਕੱਠ ਦੀ ਗੱਲ ਕਰੀਏ ਤਾਂ ਹਰੇਕ ਸਾਲ ਦੀ ਤਰ੍ਹਾਂ ਇਕੱਠ ਹਰੇਕ ਸਾਲ ਵੱਧਦਾ ਹੀ ਆ ਰਿਹਾ ਹੈ ਤੇ ਇਸ ਸਾਲ ਵੀ ਅੱਗੇ ਨਾਲੋਂ ਇਕੱਠ 'ਚ ਕਾਫੀ ਜ਼ਿਆਦਾ ਵਾਧਾ ਹੈਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਆਪਣੇ ਪੇਪਰ ਬਹੁਤ ਖੁੱਲ੍ਹਦੇ 9 ਮਹੀਨੇ ਵਾਲੇ, ਤੇ ਜਿੱਥੇ ਆਪਣੇ ਪੰਜਾਬੀ ਆਪਣੇ ਵੀਰ ਸਾਰੇ ਆਉਂਦੇ ਨੇ ਤੇ ਖਾਸ ਤੌਰ ਰੋਮ ਦੀ ਧਰਤੀ ਤੇ ਜ਼ਿਆਦਾ ਵੀਰ ਆਪਣੇ ਪੰਜਾਬੀ ਪਹੁੰਚਦੇ ਨੇ ਨਾ, ਫਿਰ ਇਕੱਠ ਤਾਂ ਆਟੋਮੈਟਿਕਲੀ ਵਧਣਾ ਹੀ ਆ ਨਾ, ਸੁਭਾਵਿਕ ਦੀ ਗੱਲ ਹੈ।
ਮੈਂ ਨਾ ਕਈ ਵਾਰੀ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ, ਤੁਸੀਂ ਵੀ ਬਲੌਗ ਬਣਾਉਂਦੇ ਹੋ ਤੇ ਦੋ ਤਿੰਨ ਵਾਰੀ ਜ਼ਿਕਰ ਵੀ ਕਰ ਦਿੱਤਾ 9 ਮਹੀਨੇ ਵਾਲਿਆਂ ਦਾ। ਤੇ ਸਾਡਾ ਵੀ ਇੱਕ ਮਕਸਦ ਹੁੰਦਾ ਕਿ ਜਿੱਥੇ ਧਾਰਮਿਕ ਟੌਪਿਕ ਜਿਹੜੇ ਉਹ ਛੂਹੇ ਜਾਣ, ਤੇ ਜ਼ਾਹਰ ਹੈ ਕਿ ਨਾਲ ਦੀ ਨਾਲ ਜਿਹੜੇ ਇੰਡੀਆ ਬੈਠੇ ਸਾਨੂੰ ਵੇਖ ਰਹੇ ਆ ਜਾਂ ਜਿਹੜੇ ਬੱਚੇ ਇੱਥੇ ਆ ਗਏ ਉਹਨਾਂ ਦੇ ਮਾਂ-ਬਾਪ ਦੇਖ ਰਹੇ ਆ, ਜਿਹੜਾ ਇੱਕ ਬੰਦਾ ਇੰਡੀਆ ਤੋਂ ਇੱਕ ਸੋਹਣਾ ਭਵਿੱਖ ਬਣਾਉਣ ਦੀ ਖਾਤਰ ਇੱਥੇ ਆਉਂਦਾ, ਉਹਦਾ ਭਵਿੱਖ ਕਿੱਦਾਂ ਵੇਖਦੇ ਹੋ ਤੁਸੀਂ?
ਭਵਿੱਖ ਦੀ ਗੱਲ ਆਪਾਂ ਕਿੱਦਾਂ ਕਰ ਸਕਦੇ ਹਾਂ, ਕਿਉਂਕਿ ਭਵਿੱਖ ਜੇ ਆਪਾਂ ਜਿਹੜਾ ਭਵਿੱਖ ਹੁੰਦਾ ਇੱਕ ਅਣਦੇਖਿਆ ਹੁੰਦਾ ਹੈ, ਇਹ ਇੱਕ ਸੱਚੇ ਪਾਤਸ਼ਾਹ ਗੱਲ ਤੋਂ ਹੱਥ ਦੇ ਵਿੱਚ ਹੁੰਦਾ ਹੈ ਤੇ ਬਾਕੀ ਕੁਝ ਪਰਸੈਂਟ ਬੰਦੇ ਹੱਥ ਵਿੱਚ ਵੀ ਹੁੰਦਾ ਹੈ। ਜਿਹੜਾ ਬੰਦਾ ਆਪਣੇ ਭਵਿੱਖ ਨੂੰ ਸੋਚ ਕੇ ਕੁਝ ਸੁਪਨੇ, ਕੁਝ ਪਲਾਨ ਬਣਾ ਕੇ ਧਰਤੀ ਤੋਂ, ਆਪਣੀ ਪੰਜਾਬੀ ਧਰਤੀ ਛੱਡ ਕੇ ਪਰਦੇਸਾਂ ਵੱਲ ਨੂੰ ਕੂਚ ਕਰਦਾ ਹੈ ਤੇ ਮਾਂ-ਬਾਪਾਂ ਦੇ ਸਾਰਿਆਂ ਦੇ ਸੁਪਨੇ ਪੂਰੇ ਕਰਨ ਵਾਸਤੇ ਆਉਂਦਾ ਹੈ। ਤੇ ਬਾਕੀ ਵਧੀਆ ਹੈ, ਇਹ ਧਰਤੀ ਸਾਨੂੰ ਬੜਾ ਕੁਝ ਦੇ ਰਹੀ ਆ ਤੇ ਅਸੀਂ ਸਾਰੇ ਉਰੇ ਜਿਹੜਾ ਕਿ ਤਰੱਕੀ ਕਰਦੇ ਆ, ਜੰਮ ਜੰਮ ਮਿਹਨਤਾਂ ਕਰਦੇ ਆ, ਸਾਰਾ ਕੁਝ ਸਾਨੂੰ ਮਿਲਦਾ ਇੱਥੇ। ਪਰ ਇਹ ਆਪਾਂ ਅਰਦਾਸ ਵੀ ਕਰਦੇ ਸੱਚੇ ਪਾਤਸ਼ਾਹ ਦੇ ਅੱਗੇ ਵੀ ਜਿਹੜੇ ਮੇਰੇ ਵੀਰ ਸਾਰੇ ਨਵੇਂ ਆ ਰਹੇ ਨੇ ਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਰੇ ਜੋ ਜੋ ਆਪਣੇ ਸੁਪਨੇ ਲੈ ਕੇ ਸਾਰੇ ਆਏ ਨੇ, ਸਾਰਿਆਂ ਦੇ ਮਾਂ-ਬਾਪਾਂ ਦੇ, ਸਾਰੇ ਭੈਣ ਭਰਾਵਾਂ ਦੇ ਸੁਪਨੇ ਪਰਮਾਤਮਾ ਨਾਲ ਹੋ ਕੇ ਸਾਰਿਆਂ ਨੂੰ ਸਾਕਾਰ ਕਰਾਵੇ। ਸਾਡੀ ਇਹ ਦੁਆ ਹੈ, ਅਰਦਾਸ ਕਰ ਸੱਚੇ ਪਾਤਸ਼ਾਹ ਦੇ ਅੱਗੇ।
ਅਸੀਂ ਨਾ ਅੱਜ ਦੇ ਯੁੱਗ 'ਚ ਇੱਕ ਇੰਗਲਿਸ਼ ਦਾ ਲਫ਼ਜ਼ ਬਹੁਤ ਬੋਲਦੇ ਆ, ਫਿਊਚਰ। ਫਿਊਚਰ ਹੈ ਇੱਥੇ?
ਫਿਊਚਰ ਦੀ ਆਪਾਂ ਗੱਲ ਕਰੀਏ, ਭਵਿੱਖ ਤੇ ਫਿਊਚਰ ਗੱਲ ਇੱਕੋ ਹੀ ਆ।
ਮੈਂ ਤਾਂ ਪੁੱਛਿਆ ਕਿ ਅਸੀਂ ਬੋਲਦੇ ਬਹੁਤ ਆ, ਮਾਡਰਨ ਹੋ ਗਏ। ਅੱਗੇ ਭਾਈ ਸਾਹਿਬ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਸਿੱਖ ਮਾਡਰਨ ਹੋ ਗਏ। ਅਸੀਂ ਫਿਊਚਰ ਨੂੰ ਲੈ ਕੇ ਬਹੁਤ ਚਿੰਤਤ ਆ। ਤੁਸੀਂ ਗੱਲ ਬੜੇ ਵਧੀਆ ਲਿਹਾਜ਼ੇ 'ਚ ਕੀਤੀ ਆ ਕਿ ਇੱਕ ਚੀਜ਼ ਆ ਜਿਹਦਾ ਪਤਾ ਹੀ ਨਹੀਂ ਭਵਿੱਖ 'ਚ ਕੀ ਹੋਣਾ, ਪਰ ਜਦੋਂ ਅਸੀਂ 12-14 ਲੱਖ ਰੁਪਈਆ ਲਾ ਕੇ ਜਹਾਜ਼ ਦੀ ਤਾਕੀ ਫੜਦੇ ਆ, ਸ਼ਾਇਦ ਇਸੇ ਕਰਕੇ ਫੜਦੇ ਆ, ਫਿਊਚਰ। ਤੁਹਾਨੂੰ ਲੱਗਦਾ ਵੀ ਇੱਥੇ ਆਣ ਕੇ ਜਿਹੜਾ ਫਿਊਚਰ ਆ ਉਹ ਪਲਾਨ ਹੋ ਸਕਦਾ, ਫਿਊਚਰ ਜਿਹੜਾ ਉਹ ਸਾਡਾ ਕੱਲ੍ਹ ਆ ਉਹ ਚੰਗਾ ਬਣੇਗਾ?
ਹਾਂਜੀ ਹਾਂ, ਕਿਉਂ ਨਹੀਂ ਬਣਦਾ ਇਹ। ਬਾਕੀ ਸਾਰੀ ਗੱਲ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਸਾਰੇ ਜਿਹੜਾ ਫਿਊਚਰ ਹੁੰਦਾ ਇੱਕ ਅਣਦੇਖਿਆ ਹੁੰਦਾ ਹੈ, ਇਹ ਇੱਕ ਸੱਚੇ ਪਾਤਸ਼ਾਹ ਹੱਥ ਵਿੱਚ ਹੁੰਦਾ ਹੈ। ਪਰ ਜੇ ਆਪਾਂ ਕਹਿੰਦੇ ਵੀ ਜੇ ਕਿਸੇ ਬੰਦੇ ਨੇ ਕੁਝ ਕਰਨਾ ਹੋਵੇ ਤਾਂ ਉਹਦੇ ਵਾਸਤੇ ਧਰਤੀ ਦੀ ਜਗ੍ਹਾ ਮੈਟਰ ਨਹੀਂ ਕਰਦੀ, ਤੇ ਜਿੱਥੇ ਮਰਜ਼ੀ ਬੈਠੇ ਤੇ ਆਪਣੇ ਟੈਲੈਂਟ ਦੇ ਨਾਲ ਤੇ ਆਪਣੇ ਕਰਮਾਂ ਦੇ ਨਾਲ ਬੈਠਾ ਆਪਣੀ ਜਗ੍ਹਾ ਦੇ ਉੱਪਰ ਬੁਲੰਦੀ ਛੂਹ ਸਕਦਾ ਹੈ। ਤੇ ਬਾਕੀ ਆਪਾਂ ਤਾਂ ਫੇਰ ਛੱਡ ਕੇ ਆਪਣਾ ਆਪਣਾ ਪੰਜਾਬ ਛੱਡ ਕੇ ਸਾਰੇ ਉਰੇ ਬੈਠੇ ਆ, ਜਿਹੜੇ ਵੀ ਉਰੇ ਬੈਠਾ, ਜਿਹੜੀ ਵੀ ਸਟੇਟ ਦੇ ਵਿੱਚ ਹੈ, ਜਿਹੜੀ ਮਰਜ਼ੀ ਕੰਟਰੀ ਦੇ ਵਿੱਚ ਹੈ। ਇਟਲੀ ਦੀ ਗੱਲ ਨਹੀਂ ਮੈਂ ਕਰਦਾ, ਮੈਂ ਪੂਰੇ ਦੁਨੀਆ ਭਰ ਦੀ ਗੱਲ ਕਰਦਾ ਵੀ। ਤੇ ਬੰਦੇ ਹੱਥ ਵਿੱਚ ਹੈ ਕਿੱਥੇ ਪਹੁੰਚਣਾ ਹੈ, ਜਿੱਥੇ ਚਾਹੇ ਤਾਂ ਜਾ ਸਕਦਾ ਹੈ।
ਹੁਣ ਕਈਆਂ ਨੇ ਮੇਰੀ ਗੱਲ ਨੂੰ ਮਾਈਂਡ ਵੀ ਕਰ ਜਾਣਾ, ਇਹ ਚੀਕ ਬੜੀ ਮਾਰਦੇ ਆ ਜਦੋਂ ਆਉਂਦੇ ਆ, ਆਉਂਦੇ ਹੀ ਕਹਿੰਦੇ ਵੀ ਸਭ ਕੁਝ ਮਿਲ ਜਵੇ। ਇਦਾਂ ਦਾ ਹੈਗਾ ਵਿਦੇਸ਼ੀ ਧਰਤੀ ਤੇ ਕੁਛ ਵੀ ਉੱਥੋਂ ਜਹਾਜ਼ ਚੜ੍ਹੇ ਤੇ ਇੱਥੇ ਆਉਂਦੇ ਆ ਸਭ ਕੁਝ ਮਿਲ ਗਿਆ, ਕਿ ਥੋੜਾ ਜਿਹਾ ਸਬਰ ਕਰਨਾ ਪੈਂਦਾ?
ਇਹਦੇ ਵਿੱਚ ਕਸੂਰ ਜਿਹੜੇ ਆਪਣੇ ਵੀਰ ਨਵੇਂ ਆਉਂਦੇ ਉਹਨਾਂ ਦਾ ਕੋਈ ਨਹੀਂ ਹੈਗਾ, ਕਿਉਂਕਿ ਜਦੋਂ ਪੇਪਰ ਭਰੇ ਜਾਂਦੇ ਆ ਉਹਨਾਂ ਨੂੰ ਸੁਪਨੇ ਹੀ ਬਹੁਤ ਵੱਡੇ ਦਿਖਾਈ ਦਿੱਤੇ ਜਾਂਦੇ ਆ, ਤੇ ਜਿਹੜੇ ਬੰਦੇ ਸੁਪਨੇ ਦਿਖਾਉਂਦੇ ਆ ਤੇ ਉਰੇ ਆ ਕੇ ਉਹੀ ਬੰਦੇ ਉਹਨਾਂ ਸੁਪਨੇ ਨੂੰ ਤੋੜਦੇ ਆ, ਤੇ ਕਸੂਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਹੈ ਨਹੀਂ। ਜੇ ਉਹ ਵੀ ਸਮਝਣ ਤੇ ਜਿਹੜੇ ਵੀਰ ਆਪਾਂ ਨੂੰ ਬੁਲਾਉਂਦੇ ਆ, ਆਪਾਂ ਜਿਹੜੇ ਆਪਾਂ ਪੁਰਾਣੇ ਇੱਥੇ, ਆਪਾਂ ਉਹਨਾਂ ਦੀ ਗੱਲ ਨੂੰ ਸਮਝੀਏ ਤਾਂ ਮੇਰੇ ਖਿਆਲ ਨਾਲ ਉਹਨਾਂ ਦੀ ਜਿਹੜੀ ਚੀਕ ਵੱਜੀ ਹੋਵੇ ਉਹ ਸ਼ਾਇਦ ਬਹੁਤ ਛੇਤੀ ਰਾਸ ਵੀ ਆ ਜਾਵੇ।
ਸੋ ਭਾਈ ਸਾਹਿਬ ਨੇ ਬਹੁਤ ਵਧੀਆ ਜਵਾਬ ਦਿੱਤਾ। ਵੀਰੋ, ਜਦੋਂ ਵੀ ਆਉਂਦੇ ਹੋ, ਇੱਕ ਪਿੰਡ ਛੱਡ ਕੇ ਜਦੋਂ ਦੂਸਰੇ ਪਿੰਡ ਜਾਂਦੇ ਤਾਂ ਸਾਨੂੰ ਉਹਦੀਆਂ ਗਲੀਆਂ ਨਹੀਂ ਲੱਭਦੀਆਂ। ਸੋ ਸਮਾਂ ਲੱਗਦਾ, ਕਾਮਯਾਬੀ ਜ਼ਰੂਰ ਮਿਲਦੀ ਆ। ਸੋ ਥੋੜਾ ਜਿਹਾ ਸਬਰ ਜਿਹੜਾ ਉਹ ਕਰਨਾ ਪੈਂਦਾ ਨਾ।
ਹਾਂਜੀ, ਸਬਰ ਤਾਂ ਕਰਨਾ ਹੀ ਪੈਂਦਾ। ਸਬਰ ਤਾਂ ਚਲੋ ਸਬਰ ਦਾ ਫਲ ਮਿੱਠਾ ਹੁੰਦਾ, ਸਬਰ ਕਰਨਾ ਵੀ ਪੈਂਦਾ। ਪਰ ਕਿਤੇ ਨਾ ਕਿਤੇ ਜਿੱਦਾਂ ਆਪਾਂ ਪਹਿਲਾਂ ਨਹੀਂ ਗੱਲ ਕੀਤੀ ਵੀ ਜਿਹੜੇ ਆਪਾਂ ਜੋ ਆਪਣਾ ਇੱਥੇ ਆਪਾਂ ਪੇਪਰ ਭਰਦੇ ਹਾਂ ਕਿਸੇ ਬੰਦੇ ਦੇ, ਬੰਦਾ ਪੰਜਾਬ 'ਚ ਬੈਠਾ ਹੈ, ਜੋ ਆਪਾਂ ਦਿਖਾਵਾਂਗੇ ਉਹੀ ਦਿਖਣਾ ਉਹਨਾਂ ਨੂੰ। ਜੇ ਆਪਾਂ ਨੂੰ ਸੁਪਨੇ ਹੀ ਬਹੁਤ ਵੱਡੇ ਦਿਖਾ ਦਿੱਤੇ ਜਾਂਦੇ ਉਹਨਾਂ ਨੂੰ ਵਿਚਾਰਿਆਂ ਨੂੰ, ਤੇ ਉਰੇ ਆ ਕੇ ਫਿਰ ਸਾਂਭਿਆ ਵੀ ਨਹੀਂ ਜਾਂਦਾ ਤੇ ਉਹਨਾਂ ਦੀ ਮਜਬੂਰੀਆਂ ਦਾ ਫਾਇਦਾ ਚੱਕਿਆ ਜਾਂਦਾ। ਫਿਰ ਉਹ ਵੀ ਕੀ ਕਰਨ, ਮਜਬੂਰੀ ਉਹਨਾਂ ਦੀ ਵੀ ਆ। ਇਹ ਸਬਰ ਸਾਨੂੰ ਵੀ ਪੈਣਾ ਤੇ ਥੋੜਾ ਜਿਹਾ ਉਹਨਾਂ ਨੂੰ ਵੀ ਸਬਰ ਰੱਖਣਾ ਪੈਣਾ, ਦੋਨੇ ਤਰ੍ਹਾਂ ਦੀ ਸੋਚਣ ਦੀ ਗੱਲ ਹੈ।
ਜਿੱਦਾਂ ਦੇ ਮਤਲਬ ਸੁਪਨੇ ਏਜੰਟ ਵਿਖਾਉਂਦੇ ਆ, ਉਦਾਂ ਦੇ ਅਸੀਂ ਵੀ ਵਿਖਾਉਂਦੇ ਆ, ਸੋਹਣੀਆਂ ਸੋਹਣੀਆਂ ਗੱਡੀਆਂ ਨਾਲ ਫੋਟੋਆਂ ਖਿੱਚ ਕੇ ਭੇਜਦੇ ਇੰਡੀਆ ਨੂੰ।
ਹਾਂਜੀ ਹਾਂ, ਦਿਖਾਉਂਦੇ ਆ, ਕਿਉਂਕਿ ਜਦੋਂ ਤੁਸੀਂ ਇੱਕ ਕੰਟਰੀ ਵਿੱਚ ਰਹਿ ਕੇ 15-20 ਸਾਲ ਤੁਸੀਂ ਕੰਮ ਕਰ ਲੈਂਦੇ ਹੋ ਤੇ ਤੁਹਾਡੀ ਇੱਕ ਪੀੜ੍ਹੀ ਇੱਥੇ ਰੁਲ ਜਾਂਦੀ ਆ ਤੇ ਅਗਲੀ ਪੀੜ੍ਹੀ ਫਿਰ ਫੋਟੋ ਨਾਲ ਖਿੱਚਦੀ ਹੋਇਆ ਹਨਾ,
ਪਰ ਇੱਕ ਨੂੰ ਰੋਲਣਾ ਪੈਂਦਾ।
ਹਾਂਜੀ, ਪਹਿਲੀ ਪੀੜ੍ਹੀ ਰੁਲ ਜਾਂਦੀ ਆ।
ਸੋ ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਮਜ਼ਾ ਆਇਆ। ਮੈਨੂੰ ਲੱਗਦਾ ਕਿ ਤੁਹਾਨੂੰ ਵੀ ਸਾਰਿਆਂ ਨੂੰ ਚੰਗਾ ਲੱਗੂਗਾ। ਇੱਕ ਸੋਹਣਾ ਟੌਪਿਕ ਸੀ। ਇਹ ਧਰਤੀ ਜਿਹੜੀ ਆ, ਇਹ ਜਿਹੜਾ ਦੇਸ਼ ਆ, ਇਹ ਥੋੜੀ ਜਿਹੀ ਮਿਹਨਤ ਮੰਗਦਾ।
ਹੁਣ ਮੇਰੇ ਤੋਂ ਟਾਈਮ 4:30 ਹੋ ਗਏ ਆ ਤੇ ਪਰਿਕਰਮਾ ਕਰਕੇ ਨਗਰ ਕੀਰਤਨ ਮੁੜ ਕੇ ਫਿਰ ਉਹ ਜਗ੍ਹਾ ਤੇ ਪਹੁੰਚ ਗਿਆ ਜਿਹੜੀ ਪਿਆਸੇ ਪਾਰਕ ਦੇ ਵਿੱਚ ਨਗਰ ਕੀਰਤਨ ਸ਼ੁਰੂ ਕੀਤਾ ਸੀਗਾ, ਤੇ ਹਲੇ ਪ੍ਰੋਗਰਾਮ ਚੱਲ ਰਿਹਾ ਹੈ। ਨਿੱਕੇ ਨਿੱਕੇ ਬੱਚੇ ਸ਼ਬਦ ਗਿਆਨ ਕਰਦੇ ਆ ਤੇ ਹੋਰ ਕਾਫੀ ਜ਼ਿਆਦਾ ਸਮਾਗਮ ਹਲੇ ਲੰਮਾ ਚੱਲਣਾ, ਟਾਈਮ ਲੱਗ ਜਾਣਾ ਕਾਫੀ ਜ਼ਿਆਦਾ, ਤੇ ਸਾਡਾ ਤੁਹਾਨੂੰ ਪਤਾ ਫਿਰ ਕੰਮ ਕਾਰ ਦਾ ਸਮਾਂ ਹੋ ਜਾਂਦਾ ਤੇ ਸਾਨੂੰ ਨਿਕਲਣਾ ਪੈਣਾ। ਅਸੀਂ ਚੱਲ ਪਏ ਆ ਤੇ ਜਾ ਕੇ ਆਪਣਾ ਬਾਲੀਏ ਭੱਠੀ ਜੱਗ ਤੇ ਬਣਾਈਏ ਪੀਸੇ। ਪੈਂਥਰੀ ਕਿੱਦਾਂ ਪੁੱਤਰੀ, ਕਿੱਦਾਂ ਹੈ, ਕੀ ਹਾਲ ਹੈ? ਅੱਜ ਕੱਲੀ ਦੀ ਘਰੇ ਹੈ? ਅੱਜ ਕੱਲੀ ਘਰ ਰਹਿ ਗਿਆ ਤਾਂ ਪੁੱਛੂਗੇ ਨਾ, ਅੱਜ ਕੱਲਾ ਹੀ ਘਰ ਰਹਿ ਗਿਆ ਤਾਂ ਬਈ ਸਾਡਾ ਪੈਂਥਰੀ ਹੈਨਾ।
ਥੱਕ ਗਏ ਤਾਂ ਨਾ?
ਹਾਂਜੀ, ਥੱਕ ਗਏ।
ਪਰ ਕੁਝ ਵੀ ਇਹ ਪਰਿਕਰਮਾ ਕਰਕੇ ਆਉਂਦੇ ਨਾ, ਥਕਾਵਟ ਹੋ ਜਾਂਦੀ ਹੈ ਨਾ।
ਹਾਂਜੀ, ਕਿਤੇ ਵੀ ਆਪਾਂ ਜਾ ਆਉਂਦੇ ਹਾਂ, ਸ਼ਾਮ ਨੂੰ ਆ ਕੇ ਥਕਾਵਟ ਤਾਂ ਹੋ ਹੀ ਜਾਂਦੀ ਹੈ ਜੀ।
ਹਾਂ, ਚਲੋ ਹੁਣ ਟਾਈਮ ਕਿੰਨਾ ਹੋ ਗਿਆ? ਟਾਈਮ ਦੇਖੋ ਮਿੱਤਰੋ, 5:30 ਹੋ ਚੁੱਕੇ ਨੇ ਤੇ ਬਸ ਹੁਣ
ਕੰਮ ਤੇ ਜਾਣ ਦੀ ਤਿਆਰੀ।
ਕੰਮ ਤੇ ਜਾਣ ਦੀ ਤਿਆਰੀ ਆ। ਤੇ 6 ਵਜੇ ਅਸੀਂ ਆਪਣੀ ਜਾ ਕੇ ਭੱਠੀ ਜਾ ਕੇ ਹੁਣ ਜਾ ਕੇ ਬਸ ਜਾ ਕੇ ਬਾਲ ਦੇਣੀ ਆਪਾਂ ਨੇ, 6 ਵਜੇ ਤਿਆਰੀ ਕਰ ਦੇਣੀ ਆ।
ਹਾਂਜੀ।
ਤੇ ਪਰ ਗੁਰਸ਼ਾਨ ਵੀ ਤੇ ਬਹੁਤ ਟੌਰ ਸੀਗੀ।
ਹਾਂਜੀ, ਕੁਛ।
ਇੱਕ ਸਟੈਪ ਕਰੀ ਭੰਗੜਾ ਮਾੜਾ, ਇੱਕ ਸਟੈਪ ਕਰੀ ਭੰਗੜਾ ਕਰੀ, ਉਹ ਕਰੀ।
ਅੱਛੀ ਜੀ।
ਸਹੀ ਗੱਲ ਹੈ ਨਾ। ਤੇ ਬਾਕੀ ਮੇਰੇ ਤੋਂ ਸਾਨੂੰ ਅੱਜ ਬਹੁਤ ਆਪਣੇ ਵੀਰ ਭੈਣਾਂ ਸਾਨੂੰ ਬਹੁਤ ਜ਼ਿਆਦਾ ਮਿਲੇ, ਸਾਨੂੰ ਬੜਾ ਚੰਗਾ ਹੀ ਬਹੁਤ ਲੱਗਦਾ ਯਾਰ। ਇੱਕ ਜਦੋਂ ਸਾਨੂੰ ਮਿਲਦੇ ਆ ਨਾ, ਸਾਨੂੰ ਕਹਿੰਦੇ ਤੁਹਾਡੇ ਅਸੀਂ ਵੀਡੀਓ ਦੇਖਦੇ ਆ, ਤੁਹਾਡੇ ਵਲੌਗ ਦੇਖਦੇ ਆ, ਅਸੀਂ ਪੀਜ਼ੇ ਖਾਣਾ ਤੁਹਾਡੀ ਸ਼ਾਪ ਤੇ ਆਉਣਾ, ਜਿਹੜਾ ਬੜਾ ਚੰਗਾ ਲੱਗਦਾ। ਸੱਚੀ ਗੱਲ ਦੱਸਦਾ, ਆਪਣੇ ਮਨ ਨੂੰ ਤਸੱਲੀ ਹੋ ਜਾਂਦੀ ਹੈ ਵੀ ਹਾਂ ਆਪਾਂ ਕੋਈ ਮਤਲਬ ਟਰੈਕ ਤੇ ਸਹੀ ਤੇ ਜਾ ਰਹੇ ਹਾਂ, ਕਿਉਂਕਿ ਆਪਣੀ ਸ਼ਾਪ ਹੈ, ਪੀਜ਼ਾ ਸ਼ਾਪ ਹੈ ਤੇ ਆਪਾਂ ਉਹਦੀ ਪ੍ਰਮੋਸ਼ਨ ਕਰਦੇ ਹਾਂ ਤੇ ਬੜੇ ਚੰਗੇ ਸੁਚੱਜੇ ਸ਼ਬਦਾਂ ਦੇ ਨਾਲ ਆਪਾਂ ਆਪਣੀ ਵੀਡੀਓ ਲੈ ਕੇ ਆਈਦੀ ਆ, ਚਾਹੇ ਉਹ vlogging ਦੀ ਹੋਵੇ ਤੇ ਚਾਹੇ ਉਹ ਆਪਣੀ ਇੰਸਟਾਗ੍ਰਾਮ ਦੀ ਰੀਲ ਹੋਵੇ। ਐਦਾਂ ਦੀ ਬਣਾਉਣ ਦੀ ਕੋਸ਼ਿਸ਼ ਕਰੀਦੀ ਆ ਵੀ ਭੈਣ ਭਰਾ ਸਾਰੇ, ਪਿਓ ਮਾਂ ਬਾਪ ਸਾਰੇ ਇਕੱਠੇ ਪਰਿਵਾਰ ਬੈਠ ਕੇ ਇਸ ਵੀਡੀਓ ਨੂੰ ਇੰਜੋਏ ਵੀ ਕਰ ਸਕਦਾ ਹੈ ਤੇ ਦੇਖ ਵੀ ਸਕਦਾ ਹੈ। ਤੇ ਕੋਸ਼ਿਸ਼ ਵੀ ਕਰੀਦੀ ਜਿੰਨੀ ਕਿ ਆਪਾਂ ਨੂੰ ਮੱਤ ਹੈਗੀ ਆ ਵੀ ਕੁਝ ਨਾ ਕੁਝ ਗੱਲਾਂ ਵਿੱਚ ਐਡ ਹੀ ਕੀਤੀਆਂ ਜਾਣ ਜਿਹੜੀ ਕੋਈ ਬੰਦਾ ਸਮਝ ਲਵੇ, ਹਨਾ। ਜਿੱਦਾਂ ਕਿ ਆਪਣੀ ਮੱਤ ਅਨੁਸਾਰ ਸਭ ਆਪਾਂ ਗੱਲ ਕਰਦੇ ਰਹਿਣਾ, ਹਰੇਕ ਬੰਦੇ ਦੀ ਸੋਚ ਡਿਫਰੈਂਟ ਹੁੰਦੀ ਆ। ਜਿਹੜੇ ਮੇਰੀ ਸੋਚ ਹੋਰ ਹੋਊਗੀ, ਸਿਮਰ ਦੀ ਹੋਰ ਆ, ਸਭ ਦੀ ਆਪਣੀ ਵੱਖਰੀ ਵੱਖਰੀ ਹੁੰਦੀ ਆ। ਤੇ ਬਾਕੀ ਇਹ ਬੜਾ ਕੁੱਲ ਮਿਲਾ ਕੇ ਬਹੁਤ ਚੰਗਾ ਲੱਗਿਆ, ਬੜਾ ਸੋਹਣਾ ਜਿਹੜਾ ਦਿਨ ਰਿਹਾ, ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਤੇ ਐਦਾਂ ਦੇ ਪ੍ਰੋਗਰਾਮ ਪਰਦੇਸਾਂ ਦੀ ਧਰਤੀ ਉੱਤੇ ਮਿੱਤਰੋ ਰੱਬ ਸਬੱਬੀ ਦੇਖਣ ਨੂੰ ਮਿਲਦੇ ਨੇ, ਜਿੱਥੇ ਆਪਣਾ ਇੰਨਾ ਪੰਜਾਬੀ ਭਾਈਚਾਰਾ ਸਾਰਾ ਇਕੱਠਾ ਤੇ ਧਾਰਮਿਕ ਸਮਾਗਮ ਹੋਵੇ ਤੇ ਬੜਾ ਚੰਗਾ ਲੱਗਦਾ ਹੈ ਨਾ। ਐਦਾਂ ਦੇ ਪ੍ਰੋਗਰਾਮ ਸਾਨੂੰ ਕਰਨੇ ਚਾਹੀਦੇ ਆ। ਤੇ ਬਾਕੀ ਮਿੱਤਰੋ ਹੁਣ ਸਮਾਂ ਕਾਫੀ ਹੋ ਗਿਆ ਤੇ ਵਲੌਗ ਵੀ ਆਲਰੇਡੀ ਸਾਰਾ ਕਾਫੀ ਲੰਮਾ ਹੋਇਆ। ਤੁਸੀਂ ਸਾਰਿਆਂ ਨੇ ਵਲੌਗ ਸਾਰਾ ਦੇਖਿਆ, ਸਾਨੂੰ ਬੜਾ ਚੰਗਾ ਲੱਗਿਆ। ਤੁਸੀਂ ਸਾਰੇ ਸਾਰੇ ਵਲੌਗ ਇੱਦਾਂ ਹੀ ਦੇਖਦੇ ਹੋ ਤੇ ਲਾਈਕ ਵੀ ਤੁਸੀਂ ਕੀਤਾ ਵਲੌਗ ਨੂੰ, ਤੇ ਜੇ ਨਹੀਂ ਕੀਤਾ ਤਾਂ ਹੁਣੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਵੀ ਕਰ ਦਿਓ ਜੇ ਨਹੀਂ ਕੀਤਾ, ਬੈਲ ਆਈਕਨ ਤੇ ਕਲਿੱਕ ਵੀ ਕਰੋ ਤਾਂ ਕਿ ਸਵੇਰੇ ਦਿਨ ਚੜ੍ਹਦੇ ਨੂੰ ਇਟਲੀ ਦੇ 6 ਵਜੇ ਵਲੌਗ ਤੁਹਾਡੇ ਟੀਵੀ ਸਕਰੀਨ ਨੂੰ ਦੇਖਣ ਵਾਸਤੇ ਮਿੱਤਰੋ ਮਿਲੇ ਚਾਹ ਦੇ ਕੱਪ ਦੇ ਨਾਲ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹੱਸਦੇ ਵਸਦੇ ਸਾਰੇ ਜਾਣੇ ਰਹੋ। ਤੇ ਅੱਜ ਦੇ ਵਲੌਗ ਇੱਥੇ ਮਿੱਤਰੋ ਆਪਾਂ ਹੁਣ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਕੱਲ੍ਹ ਨੂੰ ਮਿਲਾਂਗੇ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।